ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ Himat TV YouTube channel ਤੇ। ਅੱਜ ਦੀ ਵੀਡੀਓ ਪਿੰਡ ਬੁੱਧ ਸਿੰਘ ਵਾਲਾ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ। ਭਗਤੇ ਤੋਂ ਜਦੋਂ ਆਉਣੇ ਆ ਤਾਂ ਲਾਸਟ ਪਿੰਡ ਬੁੱਧ ਸਿੰਘ ਵਾਲਾ ਹੀ, ਅੱਗੇ ਬਾਘਾ ਪੁਰਾਣਾ ਆ ਜਾਂਦਾ। ਬਾਘੇ ਪੁਰਾਣੇ ਤੋਂ ਜਦੋਂ ਭਗਤੇ ਨੂੰ ਜਾਂਦਾ 2 ਕਿਲੋਮੀਟਰ ਤੇ ਪਿੰਡ ਆ, ਪਹਿਲਾ ਪਿੰਡ ਬੁੱਧ ਸਿੰਘ ਵਾਲੇ ਆ, ਨਾਲ ਨਸੀਬ ਪੈਲਸ ਹੈ। ਨਸੀਬ ਪੈਲਸ ਦੇ ਬੈਕ ਸਾਈਡ ਬਾਈ ਦਾ ਘਰ ਹੈ, ਰੋਡ ਦੇ ਉੱਪਰ ਹੀ ਹੈ। ਅੱਜ ਦੀ ਵੀਡੀਓ 'ਚ ਦੋ ਨਗ ਵਿਖਾਉਣੇ ਆ ਜਾਇਜ਼ ਜੇ ਮੁੱਲ ਦੇ ਜਮਾਂ। ਇੱਕ ਆ ਡੱਬੀ ਵੈੜ ਸੂਈ ਸਵਾਈ, ਮਗਰ ਬਹੁਤ ਚੰਗੀ ਵੱਛੀ, ਇੱਕ ਨਗ ਇਹ, ਇੱਕ ਪਰੇ ਖੜੀ ਆ ਗਰਮੀ ਰਹਿਤ। ਦੋ ਨਗ ਸੇਲ, ਇਨਫੋਰਮੇਸ਼ਨ ਲੈ ਦੇਣਾ। ਇਹਦੇ ਥੱਲੇ ਦੁੱਧ ਬਹੁਤ ਆ ਬਾਈ ਕਹਿੰਦਾ, ਬਾਕੀ ਗੱਲਾਂ ਬਾਤਾਂ ਕਰ ਲੈਣੇ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਹਾਂ, ਦੱਸ ਦੇ।
ਨਾਮ ਕਮਲਪ੍ਰੀਤ ਸਿੰਘ, ਪਿੰਡ ਬੁੱਧ ਸਿੰਘ ਵਾਲਾ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ।
ਫੋਨ ਨੰਬਰ ਦੱਸ ਦੇ।
8872514494, 8872514494।
ਕਿੰਨਵਾਂ ਸੂਆ ਬਾਈ?
ਇਹ ਬਈ ਦੂਜਾ ਸੂਆ, ਆਪਣੀ ਘਰ ਦੂਈ ਆ ਵੈੜ, ਅੱਗੇ ਵੀ ਤੁਸੀਂ ਦੇਖੀ ਹੋਣੀ ਆ ਵੀਡੀਓ 'ਚ।
ਅੱਛਾ, ਸਹੀ ਆ।
ਤੇ ਇਹਨੂੰ ਅੱਜ 25-26 ਦਿਨ ਹੋਏ ਆ ਸੂਈ ਨੂੰ। ਮਗਰ ਆ ਵੱਛੀ ਆ ਸਲੋ ਮੈਨ ਦੀ।
ਠੀਕ ਹੈ,
ਤੇ ਇਹਦੇ ਥੱਲੇ 23 ਕਿਲੋ ਦੁੱਧ ਆ ਹੁਣ ਇਸ ਟਾਈਮ ਤਿਆਰ ਆ।
ਤਿਆਰ ਆ।
ਦੁੱਧ ਤਾਂ 27-28 ਕਿਲੋ ਸੀਗਾ, ਚਾਰ ਮੁੱਕ ਗਿਆ ਆਪਣੇ।
ਠੀਕ ਹੈ,
ਹਾਂ, ਹੁਣ 23 ਕਿਲੋ ਦੁੱਧ ਆ ਤੇ ਇੱਕ ਥਣੋਂ ਤਿੱਲ ਆ ਇਹ।
ਕੱਢੀਏ ਬਾਹਰ ਨੂੰ। ਅੱਛਾ, ਤਿੰਨਾਂ ਥਣਾਂ 'ਚ 23 ਕਿਲੋ ਦੁੱਧ ਆ।
ਹਾਂ, 23 ਕਿਲੋ ਦੁੱਧ ਆ।
ਠੀਕ ਹੈ, ਕੱਢੀਏ ਬਾਹਰ ਨੂੰ। ਦੋਸਤੋ, ਇੱਕ ਥਣ ਤੋਂ ਤਿੱਲ ਹੈ, ਘਰ ਦੀ ਵਹਿੜ ਆ, ਮਗਰ ਸਲੋਮੈਨ ਦੀ ਵੱਛੀ ਬਹੁਤ ਚੰਗੀ, ਚਿੱਟੇ ਰੰਗ ਦੀ, ਪਿੰਕ ਨੋਜ਼ ਵਾਲੀ, ਬੱਚਾ ਸੋਹਣਾ, ਜੇ ਸਾਂਭ ਲਓਗੇ ਬਹੁਤ ਚੰਗੀ ਵਹਿੜ ਤਿਆਰ ਹੋ ਜੂ। ਥਣ ਇਹਦੇ ਤਿੰਨ ਚੱਲਦੇ ਆ, ਤਿੰਨਾਂ ਥਣਾਂ 'ਚ 25 ਕਿਲੋ ਦੁੱਧ ਆ, 23 ਕਿਲੋ ਦੁੱਧ ਆ। ਦੁੱਧ ਬਾਈ ਕਹਿੰਦਾ ਵੱਧ ਸੀਗਾ, ਪਰ ਬਾਈ ਕਹਿੰਦਾ ਚਾਰ ਮੁੱਕ ਗਿਆ, ਉਹਦੇ ਨਾਲ ਘਟ ਗਈ ਆ। ਉਹ ਤੁਹਾਨੂੰ ਵੀ ਪਤਾ, ਜਿਹੜਾ ਜਾਨਵਰ ਨੂੰ ਚਾਰ ਪੈਂਦਾ ਹੋਵੇ ਫਿਰ ਜਦੋਂ ਮੁੱਕਦਾ ਫਿਰ ਕਦਾਂ ਦੁੱਧ ਘਟਦਾ ਹੀ ਆ ਜਾਨਵਰ।
ਉਹ ਸੀਲ ਸਾਊ ਬਹੁਤ ਆ ਜੀ।
ਸੀਲ ਸਾਊ ਬਹੁਤ ਆ, ਬਿਨਾਂ ਚਾਰ ਤੋਂ 23 ਕਿਲੋ ਤਿਆਰ ਆ।
ਨਾ
ਤੜਕੇ ਆਥਣੇ ਦੋ ਟਾਈਮ ਚਾਰ ਟਾਈਮ ਚੋ ਕੇ ਲੈ ਜਾਓ। ਇੱਕ ਤਾਂ ਹੁੰਦਾ ਨਾ ਗੱਭਣ ਪਸ਼ੂ ਇੰਨਾ ਦੁੱਧ ਬਾਈ ਦਿੱਤਾ ਇੰਨਾ ਦੇਊਗਾ, ਉਹ ਤਾਂ ਕਹਿਣ ਵਾਲੀਆਂ ਗੱਲਾਂ, ਗੱਭਣ ਦਾ ਤਾਂ ਅਗਲਾ ਚਲੋ ਹਰੇਕ ਹੀ ਕਹਿੰਦਾ, ਪਰ ਇਹਦੇ ਤਿੰਨਾਂ ਥਣਾਂ 'ਚ 23 ਕਿਲੋ ਦੁੱਧ ਹੈ। ਜਿਹਨੇ ਦੁੱਧ ਨੂੰ ਵਹਿੜ ਲੈਣੀ ਹੈ ਘਰੇ ਦੁੱਧ ਪੀਣ ਨੂੰ ਜਾਂ ਡੈਰੀ ਦੁੱਧ ਪਾਉਣ ਨੂੰ, ਉਹਨੂੰ ਫਿਰ ਤਿੱਲ ਕਹਿੰਦੀ ਵੀ ਕੀ ਆ, ਦੁੱਧ ਵੀ ਚਾਰ ਥਣੀ ਨਾਲੋਂ ਵੱਧ ਆ।
ਬਾਕੀ ਸੀਲ ਸਾਊ ਬਹੁਤ ਆ, ਦੋਨੀ ਪਾਸੇ ਬਹਿ ਕੇ ਚੋਣੀ ਆ।
ਦੋਨੇ ਪਾਸੇ ਬਹਿ ਕੇ ਬਾਈ ਕਹਿੰਦਾ ਚੋ ਲਈਦੀ ਆ। ਡੱਬੀ ਵਹਿੜ ਸੋਹਣੀ ਪ੍ਰਿੰਟ ਵਾਲੀ।
ਬਾਕੀ ਵੱਛੀ ਬਹੁਤ ਚੰਗੀ ਆ।
ਬੱਚਾ ਬਹੁਤ ਚੰਗਾ, ਜੇ ਸੇਵਾ ਕਰ ਲਓਗੇ ਤੇ ਸੋਹਣੀ ਵਹਿੜ ਤਿਆਰ ਹੋ ਜੂ। ਤੁਹਾਡੀ ਤੇ ਸੇਵਾ ਤੇ ਆ, ਕਿਉਂਕਿ ਸੇਵਾ ਨਾਲ ਤਿਆਰ ਹੋਣਾ। ਜੇ ਕਹਿ ਦੋਗੇ ਉਹੀ ਪੱਠਿਆਂ ਤੇ ਫੇਰ ਤਾਂ ਜਾਨਵਰ ਨੇ ਕਾਹਦਾ ਤਿਆਰ ਹੋਣਾ ਹੁੰਦਾ। ਥਣ ਪੂਰਾ ਚੰਗਾ, ਹੱਥ ਦੀ ਚਵਾਈ ਵਾਲਾ, ਜਾਇਜ਼ ਜਿਹਾ ਮੁੱਲ ਲੈਣ ਦੇਣ ਵਾਲਾ, ਤਿੰਨਾਂ ਥਣਾਂ ਦੇ ਹਿਸਾਬ ਵਾਲਾ।
ਇਹ ਆ ਵੀਰੇ ਦੁੱਧ ਦੇ ਹਿਸਾਬ ਨਾਲ ਜੇ ਤਿੱਲ ਨਾ ਹੁੰਦੀ ਤਾਂ ਲੱਖ ਰੁਪਈਏ ਦੀ ਵੈੜ ਸੀਗੀ।
ਅੱਜ ਜੇ ਕਿਸੇ ਨੇ ਸਣੇ ਵੱਛੀ ਲੈਣੀ ਆ ਤਾਂ 65,000 ਦੀ ਆ। ਜੇ ਵੱਛੀ ਨਹੀਂ ਲੈਣੀ ਤਾਂ 10,000 ਦੀ ਆਪਾਂ ਵੱਛੀ ਕੱਟ ਲਈ।
ਸਣੇ ਵੱਛੀ 65 ਮੁੱਲ ਆ।
ਹਾਂਜੀ।
ਜੇ ਬੱਚਾ ਨਹੀਂ ਲੈਣਾ 55,000 ਦੀ ਮਾਣ ਤਾਣ ਹੋ ਜੂ।
ਤਾਂ 55। ਮਾਣ ਤਾਣ ਕਰ ਦਾਂਗੇ।
ਲਓ ਵੀ ਬੱਚਾ ਦੁਬਾਰਾ ਵਿਖਾ ਦੇਣਾ, ਹੁਣ 10,000 ਇਹਦਾ ਮੁੱਲ ਪੈ ਗਿਆ ਤੇ ਦੁਬਾਰਾ ਵਿਖਾ ਦੇਣਾ ਸਵਾਰ ਕੇ। ਸਲੋਮੈਨ ਦੀ ਵੱਛੀ ਆ, ਚੰਗੇ ਸੀਵਨ ਦੀ ਆ। ਜੇ ਕਿਸੇ ਨੇ ਬੱਚਾ ਲੈਣਾ ਨਾਲ ਤੇ 10,000 ਬੱਚੇ ਦਾ ਮੁੱਲ ਪਊਗਾ, 65 ਦੀ ਵਹਿੜ ਦਿਉ ਬਾਈ ਕਹਿੰਦਾ, ਵਿੱਚੋਂ ਮਾਣ ਤਾਣ ਹੋ ਜੂ। ਜੇ ਕਿਸੇ ਨੇ ਬੱਚਾ ਨਹੀਂ ਲੈਣਾ 55 ਦੀ ਵਹਿੜ ਬਾਈ ਕਹਿੰਦਾ ਰੱਖ ਲੂੰਗਾ, ਬੱਚਾ ਮੈਂ ਆਪ ਤਿਆਰ ਕਰ ਲੂੰਗਾ ਕਿਉਂਕਿ ਚੰਗੇ ਸੀਵਨ ਦਾ। ਬਾਕੀ ਮਾਂ ਤੁਹਾਡੇ ਸਾਹਮਣੇ ਖੜੀ ਆ, ਦੁੱਧ 23 ਕਿਲੋ ਤਿੰਨਾਂ ਥਣਾਂ 'ਚ ਤਿਆਰ ਆ ਕੰਡੇ ਵਾਲਾ। ਤੇ ਜੇ ਬੱਚਾ ਲੈ ਜਾਓਗੇ ਤਾਂ ਊਂ ਵੀ ਵਧੀਆ ਗੱਲ ਆ, ਬੱਚਾ ਚੰਗੇ ਸੀਵਨ ਦਾ, ਢਾਂਚਾ ਢੂੰਚਾ ਸੋਹਣਾ, ਖੁੱਲੇ ਡੁੱਲੇ ਅੰਗਾਂ ਪੈਰਾਂ ਦਾ। ਤੇ ਜੇ ਵਧੀਆ ਸੇਵਾ ਕਰ ਲਓਗੇ ਖੀਰੀਆਂ ਸੂ ਪੈਂਦੀਆਂ ਏ। ਉਹ ਮੈਂ ਪਹਿਲਾਂ ਵੀ ਕਿਹਾ ਸੀ ਜੇ ਸੇਵਾ ਕਰੋਗੇ।
ਬਾਕੀ ਬਈ ਦੋਨੀ ਪਾਸੇ ਬਹਿ ਕੇ ਚੋਨੇ ਆ, ਜਮਾਂ ਲੱਤ ਛਾੜ ਵਾਲੀ ਐ ਨਹੀਂ।
ਠੀਕ ਹੈ, ਜੇ ਥਣ ਚਾਰੇ ਚੱਲਦੇ ਹੁੰਦੇ ਤਾਂ ਫਿਰ ਤੁਹਾਨੂੰ ਵੀ ਪਤਾ ਮੁੱਲ ਕਿੰਨਾ ਹੋਣਾ ਸੀ, ਪਰ ਤਿੰਨਾਂ ਥਣਾਂ ਦਾ ਮੁੱਲ 55,000 ਦੀ ਬਿਨਾਂ ਬੱਚੇ ਤੋਂ 23 ਕਿਲੋ ਦੁੱਧ ਚੋ ਕੇ ਲੈ ਜਾਓ। ਜਿਹਨੇ ਦੁੱਧ ਪੀਣ ਨੂੰ ਲੈਣੀ, ਡੈਰੀ ਦੁੱਧ ਪਾਉਣ ਨੂੰ ਲੈਣੀ ਆ, ਉਹਨੂੰ ਤਿਲ ਕਹਿੰਦੀ ਵੀ ਕੀ ਆ ਦੁੱਧ ਦਾ।
ਆਏਂ ਨਹੀਂ ਬਈ ਕਹਿਣ ਦਾ ਨੀ ਗਾ, ਚੋਣ ਦਾ ਦੁੱਧ ਆ, ਭਲਾ ਨੀ ਚਾਰ ਡੰਗ ਚੋਲਿਆ।
ਸਹੀ ਆ, ਇਹ ਤੇ ਆ ਜਾ।
ਇਹ ਬਈ ਦੂਜਾ ਸੂਆ, ਜਰਸੀ ਦਾ ਕ੍ਰਾਸ ਆ, 5-6 ਦਿਨ ਲੈ ਜੂ। ਪਹਿਲੇ ਸੂਏ ਦਾ ਦੁੱਧ 22-23 ਕਿਲੋ ਆਂਦੇ ਆ ਬਈ ਦਿੱਤਾ ਵਾ।
ਇਹ ਖਰੀਦੀ ਆ?
ਇਹ ਖਰੀਦੀ ਆ।
5-6 ਦਿਨ ਲੈ ਜੂ।
ਹਾਂ, 5-6 ਦਿਨ ਲੈ ਜੂ। ਸੀਲ ਸਾਊ ਇਹ ਵੀ ਬਹੁਤ ਆ। ਬਾਕੀ ਨਾੜਾਂ ਨੂੜਾਂ ਬਹੁਤ ਆ ਹਵਾਨੇ।
ਸਹੀ ਆ।
ਬਾਕੀ ਝੋਲ ਬਹੁਤ ਪਈ।
ਕੱਢੀਏ ਬਾਹਰ ਨੂੰ। 5-6 ਦਿਨ ਬਾਈ ਦੱਸਦਾ ਲੈ ਜੂ। 22-23 ਕਿਲੋ ਦੁੱਧ ਬਾਈ ਦੱਸਦਾ ਕਿ ਜੀਹਤੋਂ ਲਈ ਉਹ ਕਹਿੰਦੇ ਅਸੀਂ ਚੋਇਆ। ਬਾਕੀ ਹੋ ਸਕਦਾ ਦਿੱਤਾ ਵੀ ਹੋਵੇ, ਆ ਵੀ ਤਾਂ ਦੇਈ ਜਾਂਦੀ ਵਹਿੜੀ ਆ, ਇਹਦੇ ਵਰਗੀ ਉਹ ਆ, ਪਰ ਪ੍ਰਿੰਟ ਦਾ ਫਰਕ ਹੈ। ਇਹਦੇ ਤਿੰਨਾਂ ਥਣਾਂ 'ਚ ਹੀ 23 ਕਿਲੋ ਆ ਦੁੱਧ। ਬਾਈ ਕਹਿੰਦਾ ਵੱਧ ਸੀ 2-3 ਕਿਲੋ ਹੋਰ, ਉਹ ਚਾਰ ਮੁੱਕ ਗਿਆ ਤੇ ਘਟ ਗਈ ਆ। ਚਾਰ ਵਾਲਾ ਪਸ਼ੂ ਘਟਦਾ ਹੀ ਆ, ਸਾਰੇ ਨਹੀਂ ਪਤਾ। ਦਾਣਾ ਹੁੰਦਾ ਉਹਦੇ 'ਚ ਵੀ। ਪੂਰੀ ਚੰਗੀ ਵਹਿੜ ਆ, ਜੇ ਕਿਸੇ ਨੇ ਗਰਮੀ ਰਹਿਤ ਲੈਣੀ ਆ। 22-23 ਕਿਲੋ ਦੁੱਧ ਦਿੱਤਾ ਪਿਛਲੇ ਸੂਏ।
ਬਾਕੀ ਇੰਨਾ ਕੁ ਦੁੱਧ ਦੇ ਵੀ।
ਹਾਂ, 22-23 ਮੰਨ ਕੇ ਹੀ ਸੌਦਾ ਕਰ ਲਿਓ। ਲੇਵਾ ਇਹਦਾ ਵੀ ਉਹਦੇ ਜਿੱਡਾ ਹੀ ਆ, ਬਾਕੀ ਹਜੇ ਵਲ ਢਿੱਲਾਂ ਬਾਕੀ ਆ, ਲੇਵਾ ਇਹਨੇ ਹੋਰ ਵੀ ਕੱਢ ਜਾਣਾ ਤੇ ਵਜਨ ਵੀ ਬਹੁਤ ਆ। ਦੇਣਾ 5-4 ਬਾਈ 10 ਦਾ ਲੈ ਜੂ, ਪੰਜਾਂ ਚਾਰਾਂ ਦਿਨਾਂ ਦੇ ਵਿੱਚ ਜਾਣੀ ਕਿ ਬੌਲੇ ਵਾਲੇ ਕਰ ਦੂਗੀ।
ਬਾਕੀ ਸੀਲ ਸਾਊ ਬਹੁਤ ਆ, ਭਲਾ ਨਹੀਂ ਆਈ ਬਹਿ ਜੇ ਕੋਈ।
ਸੀਲ ਸਾਊ ਪੂਰੀ ਆ, ਪੂਰੀ ਭਾਰੀ ਜਾਨ ਵਾਲੀ ਆ। ਬੈਕ ਨੂੰ ਪੱਟਾਂ ਤੋਂ ਪਿੱਛੇ ਹਟਵਾਂ ਹਵਾਨਾ, ਬਾਕੀ ਹਜੇ ਵਲ ਢਿੱਲਾਂ ਬਾਕੀ ਆ। ਆ ਵਲ ਢਿੱਲ ਕੱਢ ਕੇ ਸੂ, ਹਜੇ ਪਿੱਠ ਪੁੜਾ ਕੋਈ ਨਵਾਇਆ ਨਹੀਂ, ਦਿਨ ਤਿੰਨ ਚਾਰ ਤਾਂ ਆਰਾਮ ਨਾਲ ਲੈ ਜਾਣੇ ਆ। ਤੇ ਸੋਹਣਾ ਵੱਡਾ ਹਵਾਨਾ ਤਿਆਰ ਕਰਕੇ ਸੂ। ਹਵਾਨਾ ਸਾਰਾ ਬਰੀਕ ਬਰੀਕ ਵੇਨਜ਼ ਨਾਲ ਭਰਿਆ ਪਿਆ।
ਜੈ ਜਮਲ ਇਹਦਾ ਹੀ ਵੀਰ।
ਇਹ ਬਈ 75 ਦੀ ਦੇ ਦਾਂਗੇ, ਮਾਨ ਤਾਨ ਕਰ ਦਾਂਗੇ।
ਮਾਨਤਾਨ ਹੋ ਜੂ, ਜੋੜੇ 'ਚ ਭੋਰਾ ਵੱਧ ਹੋ ਜੂ।
ਹਾਂ, ਜੋੜੇ 'ਚ ਵੱਧ ਕਰ ਦਾਂਗੇ।
75,000 ਇਹਦਾ ਮੁੱਲ ਹੈ, ਮਾਨਤਾਨ ਹੋ ਜੂ। ਦੁੱਧ 22-23 ਕਿਲੋ ਦਿੱਤਾ, 22-23 ਮੰਨ ਕੇ ਸੌਦਾ ਕਰ ਲਿਓ। ਬਾਕੀ ਅੱਗੇ ਦੁੱਧ ਤੁਹਾਡੀ ਸੇਵਾ ਦਾ, ਵਧੀਆ ਸੇਵਾ ਕਰੋਗੇ ਹੋ ਸਕਦਾ ਉਦੋਂ ਵੱਧ ਪਿਆ ਜੇ, ਕਿਉਂਕਿ ਆਹ ਵੈੜ ਤੇ ਉਹ ਵੈੜ ਓਡਾ ਹੀ ਦੋਵਾਂ ਦਾ ਕੱਦ ਹੈ, ਓਨਾ ਹੀ ਵਜਨ ਹੈ। ਬਸ ਇੰਨਾ ਹੈਗਾ ਕਿ ਇਹਦਾ ਡੱਬਾ ਰੰਗ ਹੈ, ਉਹ ਥੋੜ੍ਹਾ ਜਿਹਾ ਕਾਫੀ ਸ਼ੇਡ ਜਿਹੀ 'ਚ ਹੈ, ਤੇ ਜਦੋਂ ਆਹ ਦੇਈ ਜਾਂਦੀ ਹੈ 23 ਕਿਲੋ ਦੁੱਧ ਚੋਣ ਵਾਲਾ, ਇਹਦਾ ਤਾਂ ਗੱਲਾਂ ਵਾਲਾ ਨਹੀਂ, ਕਿਉਂਕਿ ਉਹਦਾ ਤਾਂ ਹਜੇ ਗੱਭਣ ਹੈ।
ਇਹ ਗੱਭਣ ਆ ਬਈ, ਆਪਾਂ ਕਹਿ ਵੀ ਦੇਵਾਂਗੇ ਆਹ ਚੋਣ ਵਾਲਾ ਦੁੱਧ ਆ ਜਿਹੜਾ ਤਿਆਰ।
ਹਾਂ ਹਾਂ, ਆਹ ਚੋਣ ਵਾਲਾ, ਤੇ ਜਦੋਂ ਇਹ ਦੇਈ ਜਾਂਦੀ ਹੈ 23 ਕਿਲੋ ਤੇ ਫਿਰ ਉਹਨੂੰ ਕੀ ਹੋਇਆ, ਉਹ ਵੀ ਦੇ ਦੂਗੀ। ਬਾਕੀ ਫੋਨ ਨੰਬਰ ਸਕਰੀਨ ਤੇ ਆ। ਆਹ 10,000 ਦਾ ਬੱਚਾ ਬਾਈ ਕਹਿੰਦਾ ਮੈਂ ਰੱਖ ਲੂੰਗਾ, ਜੇ ਲਿਜਾਣਾ ਤਾਂ 65 ਮੁੱਲ ਹੈ, ਸਣੇ ਮਾਂ ਧੀ ਦੋਵਾਂ ਦਾ। ਤੇ ਜੇ ਕਿਸੇ ਨੇ ਧੀ ਨਹੀਂ ਲਿਜਾਣੀ, ਵੱਛੀ ਮਤਲਬ ਨਹੀਂ ਲਿਜਾਣੀ, ਤੇ 55 ਦੀ ਲੈ ਜਾਓ, ਮਾਨਤਾਨ ਹੋ ਜੂ। ਫੋਨ ਨੰਬਰ ਸਕਰੀਨ ਤੇ। ਦੁੱਧ ਦੇ ਹਿਸਾਬ ਨਾਲ ਤਾਂ ਫਿਰ ਮੁੱਲ ਜਾਇਜ਼ ਹੀ ਆ, 55,000 23 ਕਿਲੋ ਦੁੱਧ ਵਾਲੀ ਫਿਰ ਦੇਣੀ ਵੀ ਕਿਹਨੇ ਆ। ਮਾਨਤਾਨ ਹੋ ਜੂ। ਫੋਨ ਨੰਬਰ ਸਕਰੀਨ ਤੇ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।